ਚਾਰ ਪੰਜ FIRs ਮੈਂ ਅੱਜ ਡਿਸਕਸ ਕੀਤੀਆਂ ਪ੍ਰੈਸ ਕਾਨਫਰੰਸ 'ਚ। ਤੁਸੀਂ ਪੰਜ ਦੀਆਂ ਪੰਜ FIR ਦੇ ਫੈਕਟਸ ਕੱਢ ਕੇ ਦੇਖ ਲਓ, ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ। ਤੁਹਾਨੂੰ ਫੈਕਟਸ ਤੋਂ ਹੀ ਕਲੀਅਰ ਹੋ ਜਾਣਾ। ਸਟਾਰਟਿੰਗ ਹੋ ਰਹੀ ਹੈ, ਮੈਂ ਇਸ ਪਾਰਟੀ ਦਾ ਵਰਕਰ ਹਾਂ, ਮੈਨੂੰ ਇਦਾਂ ਕਿਹਾ ਗਿਆ। ਸਾਲ ਸਰ ਅੰਦਰ ਰਹਿ ਕੇ ਆਏ ਹੈ। ਇਹਦਾ ਮਤਲਬ ਇਹ ਹੈ ਕਿ ਬਈ ਹਾਈ ਕੋਰਟ ਨੇ ਜਦੋਂ FIR quash ਕਰਤੀਆਂ ਤੇ ਉਹ ਕਿਸ ਗਰਾਊਂਡ ਦੇ ਉੱਤੇ ਉਹਨਾਂ ਨੂੰ ਅੰਦਰ ਰੱਖਿਆ ਗਿਆ? ਪਰਚਾ ਦੇਣ ਵਾਲੀ ਵੀ ਉਹੀ ਸਰਕਾਰ ਹੈ, ਉਸੇ ਟੈਨਿਓਰ ਦੇ ਵਿੱਚ ਹੀ ਕੈਂਸਲ ਹੋਇਆ। ਤੇ ਇਸ ਤੋਂ ਕੀ ਕਲੀਅਰ ਹੁੰਦਾ ਕਿ ਬਈ ਆ ਭਾਰਤ ਭੂਸ਼ਣ ਆਸ਼ੂ ਜੀ ਕਲੀਨ ਚਿੱਟ ਲੈ ਕੇ ਵਾਪਸ।
ਤਾਂ ਉਸ ਦੀ ਵੀ ਬੇਲ ਹੋ ਗਈ ਆ। ਸੋ ਇਸ ਤੋਂ ਇਹੀ ਫੈਕਟ ਇਹੀ ਕਹਿ ਰਹੇ ਆ ਕਿ ਹੁਣ ਜਿਹੜੇ ਇਲੈਕਸ਼ਨ ਆ, ਪੂਰੇ ਫੇਅਰ ਹੋਣੇ ਚਾਹੀਦੇ ਆ। ਸੋ ਸਾਡੇ ਤਾਂ ਇਹੀ ਹੈ।
ਇਦਾਂ ਹੀ ਜਿਹੜਾ ਬੰਦਾ ਗਵਰਨਮੈਂਟ EMPLOYEE ਆਪਣੀ ਸੀਟ ਲੈ ਰਿਹਾ, ਉਹਦੀ ਡਿਊਟੀ ਹੈ ਕਿ ਬਈ ਕੰਮ ਨੂੰ ਫੇਅਰਲੀ ਦੇਖੇ।
ਇਸ ਵਾਰ ਵੀ ਹਮੇਸ਼ਾ ਵੱਧ ਤੋਂ ਵੱਧ ਵੋਟ ਪਾ ਕੇ ਆਸ਼ੂ ਜੀ ਨੂੰ ਜਿਤਾਨ ਔਰ ਕਿਸੇ ਤਰੀਕੇ ਦਾ ਕੋਈ ਡਰ ਭੈ ਦੀ ਲੋੜ ਨਹੀਂ ਹੈ। ਜੁਡੀਸ਼ਰੀ ਹੈ, ਕਨਸਟੀਟਿਊਸ਼ਨ ਹੈ, ਸਿਸਟਮ is always there. ਹੁਣ ਲੇਟੈਸਟ ਤੁਸੀਂ ਦੇਖਿਆ, ਸਨੀ ਜੀ ਦੇ ਉੱਤੇ FIR ਦਰਜ ਕਰਤੀ, ਸਨੀ ਭੱਲਾ ਜੀ ਦੇ ਉੱਤੇ। ਜਦੋਂ ਕੋਰਟ ਨੇ ਉਹੀ ਚੀਜ਼ ਫੈਕਟਸ ਦੇਖੇ ਕਿ ਕੰਪਲੇਨੈਂਟ ਤਾਂ ਪਹਿਲਾਂ ਹੀ ਸਟੇਟਮੈਂਟ ਦੇ ਚੁੱਕਿਆ ਕਿ ਮੈਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਹੀ ਨਹੀਂ, ਮੇਰਾ ਮੈਟਰ ਕੰਪਰੋਮਾਈਜ਼ ਹੈ, ਤਾਂ ਅੱਜ ਤੱਕ ਵੀ ਜਸਟਿਸ ਪ੍ਰੀਵੇਲ ਹੋਇਆ, ਅੱਗੇ ਵੀ ਹੋਏਗਾ। ਅਸੀਂ ਹਮੇਸ਼ਾ ਹੀ ਲੀਗਲ ਟੀਮ ਜੋ ਨਾਲ ਖੜੀ ਹੈ।
ਜਦੋਂ ਚੁੱਪ ਹੋ ਗਿਆ ਤਾਂ ਮੈਂ ਬੋਲੂੰ ਤੇ ਮਾਈਕ ਨਾਲ ਬੋਲਾਂ ਜਾਂ ਬਗੈਰ ਮਾਈਕ ਦੇ?
ਵਿਦਾਊਟ ਜੀ, ਵਿਦਾਊਟ।
Without mic. ਅੱਛਾ, ਰੌਲਾ ਨਾ ਪਾਇਓ, ਮੈਂ ਕਮਜ਼ੋਰ ਜਿਹਾ ਉਹ।
ਓਕੇ ਜੀ, ਓਕੇ।
ਮੈਨੂੰ ਇੰਟਰਵਿਊ, ਮੈਂ ਪ੍ਰੈਸ ਸਾਹਮਣੇ ਆਉਂਦਾ ਨਹੀਂ। ਬੋਲੋ।
ਕੋਈ ਨਹੀਂ, ਕੋਈ ਨਹੀਂ। ਹਾਂਜੀ ਸਰ।
ਅੱਜ
ਜੀ।
ਮੈਂ ਲੁਧਿਆਣਾ ਬਾਰ ਐਸੋਸੀਏਸ਼ਨ, ਉਹ ਵਕੀਲ ਜਿਹੜੇ ਕਾਂਗਰਸ ਨਾਲ ਮੁਹੱਬਤ ਕਰਦੇ ਆ, ਉਹਦੀ ਆਈਡੀਓਲੋਜੀ ਦੇ ਨਾਲ ਮੁਹੱਬਤ ਕਰਦੇ ਆ, ਜਿਨ੍ਹਾਂ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਜੈ ਦੇਵ ਸਤਿ ਤੇ ਸਤਿਆਮੇਵ ਜਯਤੇ ਵਿਜਯਤੇ, ਸਤਿਆਮੇਵ ਵਿਜਯਤੇ ਆਰਗੇਨਾਈਜ਼ ਕੀਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਨਾਗਰਿਕ ਨੂੰ ਜਿੱਥੇ ਧੱਕਾ ਹੁੰਦਾ ਹੋਵੇ, ਉਥੇ ਧੱਕਾ ਕਰਨ ਵਾਲੇ ਦੇ ਉਲਟ ਖੜਾ ਹੋਣਾ ਚਾਹੀਦਾ। ਅੱਜ ਤੁਸੀਂ ਭਾਰਤ ਭੂਸ਼ਣ ਆਸ਼ੂ ਜੀ ਨਾਲ ਜੋ ਧੱਕਾ ਪਿਛਲੇ ਦਿਨਾਂ 'ਚ ਹੋਇਆ, ਦੋ FIRs ਹੋਈਆਂ ਔਰ ਦੋਨਾਂ ਦੇ ਵਿੱਚ ਆਸ਼ੂ ਜੀ ਨੂੰ ਲੋਅਰ ਕੋਰਟ ਨੇ ਰਿਜੈਕਟ ਕੀਤਾ, ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਔਰ ਇੱਥੇ ਤਾਈਂ ਕਿ ਸਰਕਾਰ ਜਿਸ ਨੇ ਇਹ ਪਰਚਾ ਕੀਤਾ ਸੀਗਾ, ਉਹਦੇ ਹੁੰਦੇ ਹੋਏ ਇਹ ਨਹੀਂ ਕਿ ਤੁਹਾਡਾ ਰਾਜ ਆ ਗਿਆ ਤੇ ਤੁਸੀਂ ਕੁਐਸ਼ ਕਰਾ ਲਈ ਜਾਂ ਚੋਰ ਮੋਰੀ ਤਾਂ ਨਹੀਂ ਆਪਣਾ ਫੈਸਲਾ ਕਰਾ ਲਿਆ ਜਾਂ ਵਿਡਰਾਅ ਕਰ ਲਿਆ, ਇਦਾਂ ਦੀ ਗੱਲ ਕੋਈ ਨਹੀਂ। ਇਹ ਬੜੀ ਵੱਡੀ ਗੱਲ ਹੋਈ ਆ। ਧੰਨਵਾਦੀ ਆ ਵਕੀਲ ਸਾਹਿਬਾਨ ਦਾ ਜਿਨ੍ਹਾਂ ਨੇ ਕੇਸ ਲੜਿਆ ਤੇ ਅੱਜ ਆਸ਼ੂ ਜੀ ਦੇ ਨਾਲ ਖੜੇ ਨੇ, ਔਰ ਧੰਨਵਾਦੀ ਆ ਜੁਡੀਸ਼ਰੀ ਦੇ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਹਾਈ ਕੋਰਟ ਦੇ ਖਾਸ ਤੌਰ ਤੇ, ਔਰ ਜੱਜ ਸਾਹਿਬਾਨ ਦਾ। ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ। ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮਐਲਏ ਸੀ, ਉਹਨੂੰ ਬਦਨਾਮ ਕਰਨ ਲਈ ਇਹ ਸਭ ਕੁਝ ਕਰ ਲਿਆ, ਲੇਕਿਨ ਹੁਣ ਇਲੈਕਸ਼ਨ ਚੱਲ ਪਈ, ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ 'ਚ ਆ, ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ, ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ। ਉਹਦੇ ਬਾਵਜੂਦ ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ, ਉਹਨਾਂ ਤੇ ਪਰਚਾ ਹੋਇਆ। ਠੀਕ ਹੈ, 3-4 ਦਿਨ ਉਹਨਾਂ ਨੂੰ ਅੰਡਰਗਰਾਉਂਡ ਰਹਿਣਾ ਪਿਆ, ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ। ਔਰ ਫਿਰ ਮੈਂ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੂੰ ਇਨਸਾਫ ਦਿੱਤਾ, ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ। ਬੇਲ ਹੋ ਗਈ, ਤੇ ਜੇ ਬੇਲ ਹੋ ਗਈ ਤੇ ਕੰਪੇਨ ਕਰਨਗੇ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ IT cell ਦੇ ਸ਼ਾਇਦ ਸਤਨਾਮ ਸਿੰਘ ਨਾਮ ਉਹਨਾਂ ਦਾ, ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ, ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਹੇ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਜਿੱਥੇ ਪਰਚਾ ਕੀਤਾ, ਉੱਥੇ ਸੋਸ਼ਲ ਮੀਡੀਆ ਰਾਹੀਂ ਡੀਫੇਮ ਕਰਨ ਦੀ ਗੱਲ ਕਰਨ ਨੂੰ ਉਹਨੂੰ ਜ਼ਿੰਮੇਵਾਰੀ ਲੱਗੀ ਸੀ। ਔਰ ਕੱਲ ਮੈਂ ਵੇਖ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਹਲੇ ਆਉਣਗੀਆਂ, ਹੋਰ ਵੀ ਆਉਣਗੀਆਂ, ਲੇਕਿਨ ਗੱਲ ਆ ਲੋਕਾਂ ਦੇ ਮਨ 'ਚ ਜਿਸ ਲੀਡਰ ਦੀ ਜੋ ਛਵੀ ਆ, ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ। ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ, ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ ਹੈ, ਆਸ਼ੂ ਭੱਜ ਰਿਹਾ ਅੱਗੇ ਅੱਗੇ, ਲੇਕਿਨ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ।
ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਕਪੂਰਥਲਾ, ਸੌਰੀ, ਦੇਖੋ ਜਿਹੜੇ ਜਿੱਥੋਂ ਹੋ ਨਾ ਉਹੀ ਗੱਲ ਚੇਤੇ ਆਉਂਦੀ ਆ, ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ। ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਮਸੀਂ ਬਦਲਿਆ ਪਰਚੇ ਵਾਲੀਆਂ ਸਰਕਾਰਾਂ, ਅਕਾਲੀ ਦਲ ਦੇ ਰਾਜ 'ਚ ਵੀ ਹੋਏ ਹੋਏ ਪਰਚੇ, ਤੇ ਉਹਨਾਂ ਨੂੰ ਤੋਰਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀਗੇ, ਜਿਹੜੇ 25 ਸਾਲ ਕਹਿੰਦੇ ਸੀ ਰਾਜ ਕਰਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇਹ ਇੱਕ ਮੌਕਾ ਆ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿੱਦਾਂ ਦਾ ਚਾਹੀਦਾ, ਕਿੱਦਾਂ ਦੇ ਲੀਡਰ ਚਾਹੀਦੇ ਆ। ਇੱਕ ਬੰਨੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਆ, ਅਕਾਲੀ ਦਲ ਵੀ ਹੈ, ਤੇ ਭਾਰਤ ਭੂਸ਼ਣ ਆਸ਼ੂ ਇੱਕ ਯੋਗ ਕੈਂਡੀਡੇਟ ਆ, ਜਿਹੜਾ ਤੁਹਾਡਾ ਪਰਤਾਇਆ, ਤੁਸੀਂ ਵਰਤਿਆ, ਤੁਸੀਂ ਉਹਨਾਂ ਤੋਂ ਕੰਮ ਲਏ ਨੇ। ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ, ਮੈਂ ਨਹੀਂ ਸਮਝਦਾ, ਅਣਥੱਕ ਲੀਡਰ ਆ, ਉਹਦੇ ਹੱਕ 'ਚ ਖੜੇ ਹੋ ਜਾਓ, ਇਹੀ ਮੇਰੀ ਅਪੀਲ ਹੈ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ IT ਨਾਲ ਡਿਫੇਮ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਤੇ?
ਦੇਖੋ, ਗੱਲ ਆ, ਐਕਸ਼ਨ ਤੇ ਜ਼ਰੂਰ ਦਰਖਾਸਤ ਦਿਆਂਗੇ, ਬਟ ਆ ਜਨਤਾ ਨੂੰ ਇਹ ਲੰਮਾ ਪ੍ਰੋਸੈਸ ਆ। ਤੇ ਜੇ ਕਹੀਏ ਨਾ ਸਵਿਚ ਆਫ ਕਰ ਦਈਏ, ਹੋ ਜੂਗੀ, ਇਦਾਂ ਨਹੀਂ। It is a long process. ਚਲੋ ਕੈਰੀ ਔਨ ਕਰੇ, ਲੇਕਿਨ ਜਿੱਥੇ ਤਾਈਂ ਲੁਧਿਆਣੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪ੍ਰਚਾਰ ਹੈ, ਉਹਨੂੰ ਇਗਨੋਰ ਕੀਤਾ ਜਾਵੇ ਔਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ, ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ। ਕਿਸੇ ਤੇ ਦਹਿਸ਼ਤ 'ਚ, ਕਿਸੇ ਤੇ ਪ੍ਰਭਾਵ 'ਚ ਬਿਲਕੁਲ ਵੋਟ ਨਹੀਂ ਪਾਉਣੀ। ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ।
ਰਾਣਾ ਜੀ, ਕੋਈ ਡਰ ਸਤਾ ਰਿਹਾ ਵੀ ਕੋਈ ਕੇਸ ਵਗੈਰਾ ਕਰ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ?
ਦੇਖੋ, ਕਰ ਦੇਣਗੇ, ਉਹ ਵੀ ਸਿਰ ਮੱਥੇ। ਹਾਂਜੀ, ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ, ਇਹਦੇ ਨਾਲ ਛਵੀ ਸਰਕਾਰ ਦੀ ਵੀ ਬੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਿੱਤਾ, ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ। ਜਿਤਾਉਣਾ ਆਸ਼ੂ ਨੂੰ ਹੈ, ਮੈਨੂੰ ਪਤਾ ਇਸ ਗੱਲ ਦਾ, ਲੇਕਿਨ ਇਹਨਾਂ ਦੀ ਇਮੇਜ ਬਚ।
ਸਰ, ਕੱਲ ਜਾਖੜ ਸਾਹਿਬ ਆਏ ਸੀ, ਉਹ ਕਹਿੰਦੇ ਕਾਂਗਰਸ ਦੋ ਗੁੱਟਾਂ ਵਿੱਚ ਚੱਲ ਰਹੀ ਹੈ।
ਇਹ ਬਿਲਕੁਲ ਗਲਤ ਅਫਵਾਹ ਆ। ਦੇਖੋ, ਜਿਹੜਾ ਵਿਰੋਧੀ ਹੁੰਦਾ ਉਹਨੇ ਕੋਈ ਨਾ ਕੋਈ ਤਾਂ ਨੁਕਸ ਕੱਢਣਾ। ਪਿਛਲੇ ਦਿਨੀ ਰਾਜਾ ਵੜਿੰਗ ਜੀ, ਭੂਪੇਸ਼ ਬਘੇਲ ਜੀ ਔਰ ਬਹੁਤ ਸਾਰੇ ਸੀਨੀਅਰ ਲੀਡਰ ਭਾਰਤ ਭੂਸ਼ਣ ਆਸ਼ੂ ਜੀ ਦਾ ਨੋਮੀਨੇਸ਼ਨ ਪੇਪਰ ਫਾਈਲ ਕਰਾ ਕੇ ਗਏ ਔਰ ਸਮੇਂ-ਸਮੇਂ ਦੇ ਉੱਤੇ ਨਾ ਕੇਵਲ ਪ੍ਰਦੇਸ਼ ਦੇ ਬਲਕਿ ਸਾਡੇ ਆਲ ਇੰਡੀਆ ਦੇ ਬੁਲਾਰੇ, ਪ੍ਰਚਾਰਕ, ਥਿੰਕ ਟੈਂਕ, ਉਹਨਾਂ ਨੂੰ ਬੁਲਾ ਕੇ ਜਨਤਾ ਨੂੰ ਸੰਬੋਧਨ ਕਰਨਗੇ। ਕੋਈ ਪ੍ਰੈਸ ਕਾਨਫਰੰਸ ਕਰੇਗਾ, ਕੋਈ ਜਨਤਾ ਨੂੰ ਸੰਬੋਧਨ ਕਰੇਗਾ। ਸੋ ਇਹ ਗੱਲ ਮਨ 'ਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ, ਨਹੀਂ ਇਕੱਠੀ ਆ। ਕਾਂਗਰਸ ਇਕੱਠੀ ਹੀ ਆ। Anything else? Thank you, thank you. Okay ਜੀ, thank you.
Legal aspect sir, ਇੱਕ ਮਿੰਟ, FIR ਕੁਐਸ਼ਿੰਗ ਦੇ
ਕੁਐਸ਼ਿੰਗ ਦੇ ਸਰ, FIR ਕੁਐਸ਼ਿੰਗ ਦੇ।
ਪਾਲੋ ਪਾਲੋ
ਅੱਗੇ ਨੂੰ ਆ ਜਾਓ ਸਰ, ਅੱਗੇ ਨੂੰ ਆ ਜਾਓ। ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਵਾ,
ਇੱਕ ਮਿੰਟ, ਇੱਕ ਮਿੰਟ,
ਨਵਾਂ ਸ਼ਹਿਰ ਤੇ ਲੁਧਿਆਣੇ ਜਿਹੜੀਆਂ ਵਿਜੀਲੈਂਸ ਰਜਿਸਟਰਡ ਕੀਤੀਆਂ ਸੀ, ਜਿਹੜੀਆਂ ਦੋ FIR registered ਹੋਈਆਂ ਸੀਗੀਆਂ ਲੁਧਿਆਣੇ ਤੇ ਨਵਾਂ ਸ਼ਹਿਰ, ਉਹ ਦੋਨਾਂ ਦੀ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸਚਨ ਪਾਈ ਸੀ ਤੇ ਜਸਟਿਸ ਮਹਾਵੀਰ ਸਿੰਧੂ ਨੇ ਉਹਨਾਂ ਦੀਆਂ 20 ਦਸੰਬਰ 2024 ਨੂੰ ਦੋਨੋਂ FIR quash ਕਰ ਦਿੱਤੀ। ਉਹਨਾਂ ਦੇ ਖਿਲਾਫ ਵਿੱਚ ਇਹ ਲਿਖਿਆ ਵਾ ਕਿ ਜਿਹੜਾ ਇਹ ਹੈ ਪੋਲੀਟੀਕਲ ਵੈਂਡੇਟਾ ਦੇ ਬੇਸ ਦੇ ਉੱਤੇ ਦਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਇਲੀਗੈਲਿਟੀ ਕਮਿਟ ਹੋਈ ਹੋਈ ਨਹੀਂ। ਉਹ ਸਾਰੀ ਡਿਟੇਲ ਜੱਜਮੈਂਟਸ ਨੇ, ਜਿੱਥੋਂ ਜਦੋਂ ਮਰਜ਼ੀ ਕਾਪੀ ਲੈ ਲਿਓ, ਮੇਰੇ ਕੋਲ ਪਈ ਟੇਬਲ ਤੇ। ਉਹਨਾਂ ਨੇ ਪਾਲਿਸੀ ਦੇ ਉੱਤੇ ਵੀ, ਪਾਲਿਸੀ ਜਿਹੜੀ ਬਣਾਈ ਸੀਗੀ, ਅਕਾਲੀ ਦਲ ਦੇ ਟਾਈਮ ਤੋਂ ਪਾਲਿਸੀ ਬਣੀ ਆਈ ਸੀ, ਉਹਨੂੰ ਅਪਹੈਲਡ ਕਰ ਦਿੱਤਾ ਗਿਆ ਸੀ ਪਾਲਿਸੀ। ਉਹ ਪਾਲਿਸੀ ਹਾਈ ਕੋਰਟ 'ਚ ਚੈਲੰਜ ਹੋਈ ਸੀ। ਹਾਈ ਕੋਰਟ 'ਚ ਦੋ ਵਾਰੀ ਚੈਲੰਜ ਕੀਤੀ, ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਹਿਰਾਇਆ ਗਿਆ ਸੀ ਵੀ ਸਹੀ ਬਣੀ ਹੈ। ਅੱਜ ਵੀ ਉਸੇ ਪਾਲਿਸੀ ਦੇ ਬਣਾ ਦੇ ਉੱਤੇ ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਹੈ। ਮੰਡੀਆਂ ਦੇ ਵਿੱਚੋਂ ਫਸਲ ਉਸੇ ਪਾਲਿਸੀ ਦੇ ਬਣਾ ਤੇ ਚੱਕੀ ਜਾ ਰਹੀ ਹੈ। ਕੋਈ ਨਵੀਂ ਪਾਲਿਸੀ ਹਾਲੇ ਤੱਕ ਨਹੀਂ ਆਈ ਹੈਗੀ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਜੇ ਉਸ ਵੇਲੇ ਪਾਲਿਸੀ ਗਲਤੀ, ਫਿਰ ਨਵੀਂ ਪਾਲਿਸੀ ਕਿਉਂ ਨਹੀਂ ਆਈ? ਫਿਰ ਪੁਰਾਣੀ ਪਾਲਿਸੀ ਕਿਉਂ ਚੱਲਦੀ ਪਈ ਆ? It means by that time ਉਹ ਪਾਲਿਸੀ ਕਰੈਕਟ ਸੀ। ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕਰਨਾ ਸੀ ਆਸ਼ੂ ਜੀ ਨੂੰ, ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕੀਤਾ ਗਿਆ ਉਹਨਾਂ FIRਾਂ ਦੇ ਵਿੱਚ to defame his reputation, to defame him so that he should not contest the elections. ਇਸ ਕਰਕੇ ਪੋਲੀਟੀਕਲ ਵੈਂਡੇਟਾ ਨੂੰ ਮੁੱਦੇ ਰੱਖਦੇ ਹੋਏ ਪਰਚੇ ਦਰਜ ਕੀਤੇ ਗਏ ਸੀ to cause harass, to cause defame, to defame the reputation of the Congress party also.
ਤਾਂ ਉਹ FIR ਹੋਈਆਂ ਸੀ ਤੇ ਹਾਈ ਕੋਰਟ ਨੇ ਉਹ FIR ਉਹਨਾਂ ਔਨ ਦੀ ਸਾਰੇ ਫੈਕਟਸ, ਗਰਾਊਂਡਸ ਡਿਸਕਸ ਕਰਕੇ, ਉਹਨਾਂ ਦੇ ਵਕੀਲਾਂ ਨੇ ਵੀ ਬਹਿਸ ਕੀਤੀ, ਸਾਡੇ ਨੇ ਅਸੀਂ ਵੀ ਕੀਤੀ, ਉਹਨਾਂ ਨੂੰ ਸਾਰਿਆਂ ਕੁਝ ਦੇਖਦੇ ਹੋਏ ਉਹ ਤੋਂ ਬਾਅਦ ਉਹ FIR quash ਹੋਈਆਂ ਸੀ। ਲੌਂਗ 4-5 ਡੇਜ਼ ਆਰਗੂਮੈਂਟਸ ਤੋਂ ਹਾਈ ਕੋਰਟ ਚੱਲੀਆਂ ਤੇ ਉਹ ਤੋਂ ਬਾਅਦ ਉਹ FIR defame.
ਠੀਕ ਹੈ, ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਨੂੰ ਲੈ ਕੇ ਸਿਆਸੀ ਪਾਰਾ ਦਿਨ ਬ ਦਿਨ ਵੱਧਦਾ ਜਾ ਰਿਹਾ, ਚੜ੍ਹਦਾ ਜਾ ਰਿਹਾ। ਸੋ ਅੱਜ ਵਕੀਲ ਸਾਹਿਬ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਡੀਫੇਮ ਕਰਨ ਦੀ ਇੱਕ ਜੋ ਕੋਸ਼ਿਸ਼ ਤੁਸੀਂ ਹੁਣ ਪ੍ਰੈਸ ਕਾਨਫਰੰਸ ਦੌਰਾਨ ਕਹਿ ਰਹੇ ਹੋ, ਕਿਵੇਂ ਦੇਖਦੇ ਹੋ ਉਹ ਪੂਰਾ ਜਿੰਨਾ ਮਾਮਲਾ ਸੀ ਤੇ ਹੁਣ ਚਾਹੇ ਉਹਨਾਂ ਨੂੰ ਰਿਹਾਈ ਮਿਲ ਗਈ ਹੈ ਜਾਂ ਜਿਸ ਤਰੀਕੇ ਨਾਲ ਮਾਮਲਾ ਹੈ, ਕਿਉਂਕਿ ਦੇਖੋ, ਡੀਫੇਮ 'ਚ ਇੱਕ ਵਾਰ ਕੀਤਾ ਗਿਆ ਵਾ, ਅਸਰ ਕਿਤੇ ਨਾ ਕਿਤੇ ਹਵਾ ਤਾਂ ਹਲੇ ਵੀ ਹੈਗੀ ਆ ਇਲੈਕਸ਼ਨ ਦੌਰਾਨ।
ਦੇਖੋ ਮੈਡਮ, ਮੈਂ ਨਾ ਬੜੀ ਸਿੰਪਲ ਜਿਹੀ ਗੱਲ ਕਹੂੰਗਾ, ਸ਼ਾਇਦ ਹੋ ਸਕਦਾ ਮੈਂ ਦੋ ਸ਼ਬਦਾਂ 'ਚ ਹੀ ਇਹ ਗੱਲ ਖਤਮ ਕਰ ਦਿਆਂ ਕਿ ਬਈ ਸਿਆਣੇ ਕਹਿੰਦੇ ਹੁੰਦੇ ਆ ਕਿ ਬਈ ਜੇ ਬਰਾਬਰੀ ਨਾ ਨਾ ਹੋਵੇ ਤਾਂ ਬਦਨਾਮੀ ਸ਼ੁਰੂ ਕਰ ਦਿਓ। ਇਹ ਪਤਾ ਹੈ ਕਿ ਬਈ ਸਭ ਤੋਂ ਤਗੜਾ ਕੈਂਡੀਡੇਟ, ਸਟਰੋਂਗ ਕੈਂਡੀਡੇਟ ਭਰਤ ਭੂਸ਼ਣ ਆਸ਼ੂ ਹੈ, ਉਹਦੀ ਬਰਾਬਰੀ ਨਹੀਂ ਕਰ ਸਕਦੇ, ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰ ਦੋ ਤਾਂ ਕਿ ਲੋਕਾਂ ਨੂੰ ਲੱਗੇ ਕਿ ਬਈ ਸ਼ਾਇਦ ਇਸ ਬੰਦੇ ਨੇ ਕੁਛ ਨਾ ਕੁਛ ਗਲਤ ਕੀਤਾ ਹੋਵੇ। ਬਟ ਝੂਠੀਆਂ FIR ਦੇ ਤਹਿਤ ਤੇ ਤੁਸੀਂ ਇਲੈਕਸ਼ਨਸ ਦੇ ਰਿਜ਼ਲਟ ਨਹੀਂ ਚੇਂਜ ਕਰ ਸਕਦੇ। ਇਲੈਕਸ਼ਨ ਦੇ ਰਿਜ਼ਲਟ ਚੇਂਜ ਹੁੰਦੇ ਆ ਤਾਂ ਪਬਲਿਕ ਨਾਲ ਜੁੜ ਕੇ ਚੇਂਜ ਹੁੰਦੇ ਆ। ਪਬਲਿਕ ਦੇ ਦਿਲ 'ਚ ਅੱਜ ਵੀ ਭਰਤ ਭੂਸ਼ਣ ਆਸ਼ੂ ਹੈ, ਉਹਨਾਂ ਨੂੰ ਉੱਥੋਂ ਕਿਵੇਂ ਕੱਢ ਲੂੰਗੇ? ਇਹ ਸਿਰਫ ਇੱਕ ਪੋਲੀਟੀਕਲ ਵੈਂਡੇਟਾ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ।
ਨਹੀਂ, ਬਾਹਰ ਦੇ ਵਿੱਚ ਵੀ ਆਪਾਂ ਦੋ ਤਿੰਨ ਗੁੱਟ ਦੇ ਵਿੱਚ ਵੰਡ ਕੇ ਫਿਰ ਆਪਾਂ ਪਾਰਟੀ ਬਾਜੀ ਦੇ ਵਿੱਚ ਆ ਰਹੇ ਹਾਂ, ਜੇ ਤੁਹਾਨੂੰ ਜੈਨੂਇਨਲੀ ਲੱਗਦਾ ਪਿਆ ਕਿ ਨਹੀਂ, ਇਹ ਕਿਤੇ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ?
ਨਹੀਂ, ਦੇਖੋ, ਇਹ ਤਾਂ ਡੈਫੀਨੇਟਲੀ ਬਿਲਕੁਲ ਕਲੀਅਰ ਹੈ। ਤੁਸੀਂ 4-5 FIRs ਮੈਂ ਅੱਜ ਡਿਸਕਸ ਕੀਤੀਆਂ ਪ੍ਰੈਸ ਕਾਨਫਰੰਸ 'ਚ, ਤੁਸੀਂ ਪੰਜ ਦੀਆਂ ਪੰਜ FIR ਦੇ ਫੈਕਟਸ ਕੱਢ ਕੇ ਦੇਖ ਲਓ, ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ। ਤੁਹਾਨੂੰ ਫੈਕਟਸ ਤੋਂ ਹੀ ਕਲੀਅਰ ਹੋ ਜਾਣਾ ਹੈ। ਸਟਾਰਟਿੰਗ ਹੋ ਰਹੀ ਹੈ, ਮੈਂ ਇਸ ਪਾਰਟੀ ਦਾ ਵਰਕਰ ਹਾਂ, ਮੈਨੂੰ ਇਦਾਂ ਕਿਹਾ ਗਿਆ। ਠੀਕ ਹੈ ਜੀ, ਇਸ ਤੋਂ ਕੀ ਕਲੀਅਰ ਹੁੰਦਾ? ਐਗਜ਼ੀਕਿਊਟਿਵ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਬਟ ਜੁਡੀਸ਼ਰੀ ਨੇ ਨਹੀਂ ਕੀਤੀਆਂ। ਜੁਡੀਸ਼ਰੀ ਨੇ ਪਹਿਲੇ ਸੱਟੇ ਹਾਈ ਕੋਰਟ ਨੇ ਜਾਂ ਲੋਅਰ ਕੋਰਟ ਨੇ ਜਾਂ ਫਿਰ ਸੈਸ਼ਨਸ ਕੋਰਟ ਨੇ ਇੱਕ ਇੱਕ ਦਿਨ ਚ ਬੇਲ ਗ੍ਰਾਂਟ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪਤਾ ਚੱਲ ਰਿਹਾ ਕਿ ਇਹ ਸਭ ਕੁਝ ਪੋਲੀਟੀਕਲ ਮੈਟਰ ਹੋ ਰਿਹਾ।
ਸਾਲ ਅੰਦਰ ਵੀ ਤਾਂ ਰਹਿ ਕੇ ਆਏ ਆ ਉਹ ਫਿਰ ਪ੍ਰੋਵੀਜ਼ਨਸ ਕਿਵੇਂ ਦੇਖਦੇ ਹੋ ਉਹਨਾਂ ਦੇ?
ਦੇਖੋ, ਮੈਂ ਇਸ ਚੀਜ਼ ਨੂੰ ਕਹੂੰਗਾ ਕਿ ਬਈ ਇਹ ਇਲੀਗਲ ਡਿਟੈਂਸ਼ਨ ਦਾ ਨਾਮ ਦਊਂਗਾ ਮੈਂ। ਸਾਲ ਸਰ ਅੰਦਰ ਰਹਿ ਕੇ ਆਏ ਹੈ, ਇਹਦਾ ਮਤਲਬ ਇਹ ਹੈ ਕਿ ਬਈ ਹਾਈ ਕੋਰਟ ਨੇ ਜਦੋਂ FIR quash ਕਰਤੀਆਂ ਤੇ ਉਹ ਕਿਸ ਗਰਾਊਂਡ ਦੇ ਉੱਤੇ ਉਹਨਾਂ ਨੂੰ ਅੰਦਰ ਰੱਖਿਆ ਗਿਆ? ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਇਲੀਗਲ ਡਿਟੈਂਸ਼ਨ ਹੈ। ਤੇ ਇਲੀਗਲ ਡਿਟੈਂਸ਼ਨ ਸਾਲ ਦੀ ਗੱਲ ਤੁਸੀਂ ਕਹਿ ਰਹੇ ਹੋ, 15 ਮਹੀਨੇ ਦੀ ਤੁਸੀਂ ਗੱਲ ਕਹਿ ਰਹੇ ਹੋ, ਇਹ ਇਲੀਗਲ ਡਿਟੈਂਸ਼ਨ ਦਾ ਹਿਸਾਬ ਕੌਣ ਕਰੇਗਾ? ਦੂਸਰੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਬਈ ਯੂਜੂਅਲੀ ਆਪਾਂ ਕੀ ਦੇਖਦੇ ਹਾਂ ਕਿ ਬਈ ਜਿਹੜੀ ਸਰਕਾਰ ਹੈ ਉਹ ਪਰਚਾ ਦਿੰਦੀ ਹੈ, ਜਦੋਂ ਆਪਣੀ ਬੰਦੇ ਦੀ ਸਰਕਾਰ ਆਉਂਦੀ ਹੈ ਉਹ ਕੈਂਸਲ ਕਰ ਦਿੰਦੀ ਹੈ। ਤੁਸੀਂ ਆਹ ਕੇਸ 'ਚ ਦੇਖਿਆ, ਪਰਚਾ ਦੇਣ ਵਾਲੀ ਵੀ ਉਹੀ ਸਰਕਾਰ ਹੈ, ਉਸੇ ਟੈਨਿਓਰ ਦੇ ਵਿੱਚ ਹੀ ਕੈਂਸਲ ਹੋਇਆ। ਤੇ ਇਸ ਤੋਂ ਕੀ ਕਲੀਅਰ ਹੁੰਦਾ ਕਿ ਬਈ ਆਰ ਭਾਰਤ ਭੂਸ਼ਣ ਆਸ਼ੂ ਜੀ ਕਲੀਨ ਚਿੱਟ ਲੈ ਕੇ ਵਾਪਸ ਆਏ।
ਜੀ ਸਰ, ਜੋ ਫੈਕਟਸ ਤੁਸੀਂ ਕਲੀਅਰ ਕੀਤਾ ਹੈ ਪ੍ਰੈਸ ਕਾਨਫਰੰਸ ਦੌਰਾਨ, ਤਿੰਨ ਚਾਰ ਫੈਕਟਸ ਉਂਗਲਾਂ ਤੇ ਗਿਣ ਕੇ ਤੁਸੀਂ ਹੁਣ ਵੀ ਡਿਫਾਈਨ ਕਰ ਸਕਦੇ ਹੋ ਪਬਲਿਕ ਨੂੰ?
ਦੇਖੋ, ਜਿਹੜੇ ਫੈਕਟਸ ਆ, ਇੱਕ ਤਾਂ ਇਹ ਆ ਕਿ ਜਿਹੜੇ ਪਹਿਲਾਂ ਆਸ਼ੂ ਜੀ ਤੇ ਦੋ FIRs ਹੋਈਆਂ ਸੀਗੀਆਂ, ਉਹ ਮਾਨਯੋਗ ਹਾਈ ਕੋਰਟ ਨੇ ਕੁਐਸ਼ ਕਰਤੀਆਂ ਨੇ। ਇੱਕ ਜਿਹੜੀ ਇੱਥੇ ਹੋਈ ਸੀ ਸਨੀ ਭੱਲਾ ਜੀ ਦੇ ਤੇ, ਉਹ 'ਤੇ ਵੀ ਅਰੈਸਟ ਸਟੇ ਹੋ ਗਈ ਆ ਜੀ। ਇੱਕ ਅਦਿੱਤਿਆ ਜੀ ਸੀ, ਉਹਦੀ ਬੇਲ ਹੋ ਗਈ ਨਾ, ਹਾਂ, ਉਸ ਦੀ ਵੀ ਬੇਲ ਹੋ ਗਈ ਆ। ਸੋ ਇਸ ਤੋਂ ਇਹੀ ਫੈਕਟ ਇਹੀ ਕਹਿ ਰਹੇ ਆ ਕਿ ਹੁਣ ਜਿਹੜੇ ਇਲੈਕਸ਼ਨ ਆ ਪੂਰੇ ਫੇਅਰ ਹੋਣੇ ਚਾਹੀਦੇ ਆ। ਸੋ ਸਾਡੇ ਤਾਂ ਇਹੀ ਹੈ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਆਸ਼ੂ ਜੀ ਦਾ ਬਿਆਨ ਵੀ ਪਿੱਛੇ ਆਇਆ ਕਿ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਇਸ ਸਰਕਾਰ ਵੇਲੇ, ਚਾਹੇ ਐਸਪੀ ਹੋਵੇ, ਡੀਐਸਪੀ ਹੋਵੇ, ਭਾਵੇਂ ਮੁਨਸ਼ੀ ਕਿਉਂ ਨਾ ਹੋਵੇ, ਜੋ ਇਨਵੋਲਵ ਹੈ ਪਰਚਿਆਂ ਦੇ ਵਿੱਚ, ਜੇ ਉਹਨਾਂ ਦੀ ਸਰਕਾਰ ਆ ਗਈ ਤਾਂ ਫਿਰ ਉਹ ਉਹਨਾਂ ਨੂੰ ਮਤਲਬ ਕਿ ਕਾਰਵਾਈ ਉਹਦੇ ਉੱਤੇ ਕਰਨਗੇ, ਜਿੰਨਾ ਟੈਨਿਓਰ ਉਹਨਾਂ ਦਾ ਰਿਹਾ ਵਾ ਕਿ ਸੈਲਰੀ ਵਗੈਰਾ ਸਾਰੀ ਡਿਡਕਟ ਕਰਨਗੇ। ਉਹਨੂੰ ਕਿਵੇਂ ਦੇਖਦੇ ਹੋ? ਲੀਗਲ ਜੇ ਆਪਾਂ ਫਰੇਜ਼ ਦੀ ਗੱਲ ਕਰੀਏ ਤੇ ਫਿਰ ਕਿਵੇਂ ਗੱਲ ਹੈ ਕਿ ਲੀਗਲੀ ਸੱਚੀ ਕਾਰਵਾਈ ਇੱਦਾਂ ਬਣਦੀ ਹੈ ਜਾਂ ਫਿਰ ਪੋਲੀਟੀਕਲ ਪਾਰਟੀ ਤਾਂ ਟਾਈਮ ਟੂ ਟਾਈਮ ਚੇਂਜ ਹੋ ਰਹੀ ਹੈ, ਲੇਕਿਨ ਇਹ ਲੋਜ਼ ਜਿਹੜੇ ਕਾਨੂੰਨੀ ਕੰਮ ਕਰਦੇ ਪਏ, ਸਰਕਾਰੀ ਅਦਾਰੇ ਤੇ ਆਲਰੇਡੀ ਤੈਨਾਤ ਨੇ, ਤੇ ਉਹਨਾਂ ਦਾ ਰੋਲ ਕਿਵੇਂ ਦੇਖ ਰਹੇ ਹੋ ਫਿਰ? ਕਿਉਂਕਿ ਨੁਕਸਾਨ ਦੇਖੋ ਸਿਆਸਤ ਦਾ ਨੁਕਸਾਨ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਵੀ ਪੈਣਾ ਵਾ।
ਦੇਖੋ ਜੀ, ਆਪਾਂ ਜਦੋਂ ਡਿਊਟੀ ਜੁਆਇਨ ਕਰਦੇ ਹਾਂ ਨਾ, ਤਾਂ ਆਪਣੀ ਓਥ ਹੁੰਦੀ ਹੈ। ਡਾਕਟਰ ਜਦੋਂ ਆਪਣੀ ਪ੍ਰੈਕਟਿਸ ਸ਼ੁਰੂ ਕਰਦਾ, ਉਦੋਂ ਓਥ ਹੁੰਦੀ ਹੈ। ਲਾਇਰ ਜਦੋਂ ਆਪਣੀ ਪ੍ਰੈਕਟਿਸ ਸ਼ੁਰੂ ਕਰਦਾ, ਉਦੋਂ ਓਥ ਹੁੰਦੀ ਹੈ। ਬਚਾਉਂਦੇ ਅਸੀਂ ਚੋਰ ਨੂੰ ਵੀ ਹੈ, ਠੀਕ ਹੈ ਜੀ, ਬਚਾਉਂਦੇ ਅਸੀਂ ਇਨੋਸੈਂਟ ਬੰਦੇ ਨੂੰ ਵੀ ਹੈ, ਇਹ ਸਾਡੀ ਡਿਊਟੀ ਹੈ। ਇਦਾਂ ਹੀ ਜਿਹੜਾ ਬੰਦਾ ਗਵਰਨਮੈਂਟ EMPLOYEE ਆਪਣੀ ਸੀਟ ਲੈ ਰਿਹਾ, ਉਹਦੀ ਡਿਊਟੀ ਹੈ ਕਿ ਬਈ ਕੰਮ ਨੂੰ ਫੇਅਰਲੀ ਦੇਖੇ, ਕਿਸੇ ਪ੍ਰੈਸ਼ਰ 'ਚ ਨਾ ਆਵੇ। ਜੇ ਉਹ ਬੰਦਾ ਹੀ ਕਿਸੇ ਪ੍ਰੈਸ਼ਰ 'ਚ ਆ ਗਿਆ, ਫਿਰ ਉਹਦੀ ਸੀਟ ਤਾਂ ਕਿਸੇ ਕੈਪੇਬਲ ਬੰਦੇ ਨੂੰ ਦਿੱਤੀ ਜਾ ਸਕਦੀ ਹੈ ਜਿਹੜਾ ਫੇਅਰਲੀ ਕੰਮ ਕਰ ਲੂਗਾ। ਫਿਰ ਆਪਾਂ ਕਿਉਂ ਉਹਨੂੰ ਕਹਿੰਦੇ ਆ ਕਿ ਬਈ ਤੂੰ ਸੀਟ ਤੇ ਬਹਿ, ਤਨਖਾਹ ਵੀ ਲੈ ਤੇ ਕੰਮ ਕਰ ਬਾਇਸ ਹੋ ਕੇ? ਉਹ ਫੇਅਰ ਨਹੀਂ ਹੈ। ਫੇਅਰ ਇਹ ਹੈ ਕਿ ਬਈ ਆਪਣਾ ਕੰਮ ਕਰੋ ਸਹੀ। ਬਾਕੀ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਬਈ ਉਹਨਾਂ ਤੇ ਐਕਸ਼ਨ ਲਿੱਤੇ ਜਾਣਗੇ ਜਾਂ ਕੀ ਕੀਤਾ ਜਾਏਗਾ, ਉਹ ਉਸ ਚੀਜ਼ ਨੂੰ ਮੈਂ ਅਫਰਮ ਨਹੀਂ ਕਰਦਾ। ਉਹ ਜਦੋਂ ਸਰਕਾਰ ਆਏਗੀ ਜਾਂ ਕੁਝ ਵੀ ਹੋਏਗਾ, ਜੇ ਕੋਈ ਗਲਤ ਹੁੰਦਾ ਤਾਂ ਡੈਫੀਨੇਟਲੀ ਉਹਨੂੰ ਜੌਬ 'ਚ ਰੱਖ ਕੇ ਫਾਇਦਾ ਕੀ ਹੈ?
ਜੀ, ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਆਮ ਪਬਲਿਕ ਨੂੰ ਆਸ਼ੂ ਜੀ ਦੇ ਮੁੱਦੇ ਨੂੰ ਲੈ ਕੇ? ਕਿਉਂਕਿ ਮੇਨ ਇਲੈਕਸ਼ਨ ਦੇ ਵਿੱਚ ਤਾਂ ਦੇਖੋ ਕੈਂਪੇਨਿੰਗ ਵਗੈਰਾ ਐਡੀ ਚੋਟੀ ਦਾ ਜੋ ਸਾਰੇ ਲਾ ਰਹੇ ਆ, ਲੇਕਿਨ ਕਿਤੇ ਨਾ ਕਿਤੇ ਇੱਕ ਕਹਿੰਦੇ ਨਾ ਚਾਂਦ ਕੇ ਉੱਪਰ ਇੱਕ ਕਾਲਾ ਧੱਬਾ, ਇਹ ਕਿਤੇ ਨਾ ਕਿਤੇ ਉਹ ਕੰਸੀਡਰ ਕੀਤਾ ਜਾ ਰਿਹਾ।
ਪਬਲਿਕ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਹਮੇਸ਼ਾ ਦੀ ਤਰ੍ਹਾਂ ਪਹਿਲਾਂ ਵੀ ਆਸ਼ੂ ਜੀ ਨੂੰ ਹਮੇਸ਼ਾ ਹੀ ਜਿਤਾਇਆ, ਇਸ ਵਾਰ ਵੀ ਹਮੇਸ਼ਾ ਵੱਧ ਤੋਂ ਵੱਧ ਵੋਟ ਪਾ ਕੇ ਆਸ਼ੂ ਜੀ ਨੂੰ ਜਿਤਾਨ ਔਰ ਕਿਸੇ ਤਰੀਕੇ ਦਾ ਕੋਈ ਡਰ ਭੈ ਦੀ ਲੋੜ ਨਹੀਂ ਹੈ। ਜੁਡੀਸ਼ਰੀ ਹੈ, ਕਨਸਟੀਟਿਊਸ਼ਨ ਹੈ, ਸਿਸਟਮ is always there. ਪਹਿਲਾਂ ਵੀ ਅਸੀਂ ਦੱਸਿਆ ਕਿ ਜਿੰਨੀ FIRs fake ਹੋਈਆਂ, ਉੱਥੇ ਬੇਲ ਲੈਣ ਲਈ ਗਏ ਸੀ। ਦੇਖੋ, ਇੰਟਰਸਟਿੰਗ ਗੱਲ ਹੈ, ਬੇਲ ਲੈਣ ਗਏ, ਪਰ ਬੇਲ ਦੀ ਤਾਂ ਬਾਅਦ ਦੀ ਗੱਲ ਹੈ। ਹਾਈ ਕੋਰਟ ਨੇ ਜਦੋਂ ਫੈਕਟਸ ਦੇਖੇ ਤਾਂ FIRs ਨੂੰ ਕੁਐਸ਼ ਕਰਤਾ ਕਿ ਬੇਲ ਤਾਂ ਇਹਦੇ 'ਚ ਕੀ ਹੈ ਵੀ FIRs ਹੀ ਨਹੀਂ ਬਣਦੀਆਂ, ਔਰ ਉਹ ਵੀ ਜਦੋਂ ਸਰਕਾਰ ਨਹੀਂ ਸੀ। ਅਦਰਵਾਈਜ਼ ਇਹ ਰੂਟੀਨ ਦੇ ਵਿੱਚ ਦੇਖਣ ਨੂੰ ਕਈ ਵਾਰੀ ਲੋਕ ਆਪੋਜੀਸ਼ਨ ਇਹ ਕਹਿ ਦਿੰਦੀ ਹੈ ਵੀ ਨਹੀਂ, ਸਰਕਾਰ ਆਈ ਤਾਂ ਪਰਚੇ ਕੈਂਸਲ ਹੋ ਗਏ। ਆਪੋਜੀਸ਼ਨ ਨੇ ਪਰਚਾ ਪਾਇਆ, ਉਹਨਾਂ ਦੀ ਸਰਕਾਰ ਦੇ ਵਿੱਚ ਕੁਐਸ਼ ਹੋਇਆ। ਹੁਣ ਲੇਟੈਸਟ ਤੁਸੀਂ ਦੇਖਿਆ ਸਨੀ ਜੀ ਦੇ ਉੱਤੇ FIR ਦਰਜ ਕਰਤੀ, ਸਨੀ ਭੱਲਾ ਜੀ ਦੇ ਉੱਤੇ। ਜਦੋਂ ਕੋਰਟ ਨੇ ਉਹੀ ਚੀਜ਼ ਫੈਕਟਸ ਦੇਖੇ ਕਿ ਕੰਪਲੇਨੈਂਟ ਤਾਂ ਪਹਿਲਾਂ ਹੀ ਸਟੇਟਮੈਂਟ ਦੇ ਚੁੱਕਿਆ ਕਿ ਮੈਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਹੀ ਨਹੀਂ, ਮੇਰਾ ਮੈਟਰ ਕੰਪਰੋਮਾਈਜ਼ ਹੈ।
5 ਸਾਲ ਪੁਰਾਣੀ ਕੰਪਲੇਂਟ ਆ, ਅੱਜ ਇਹਨਾਂ ਨੂੰ ਯਾਦ ਆਇਆ FIR ਦਰਜ ਕਰਨੀ। ਸੋ ਅੱਜ ਵੀ ਸੇਮ ਮੈਟਰ ਦੇ ਵਿੱਚ ਜਦੋਂ ਬੇਲ ਫਾਈਲ ਕੀਤੀ ਜਾਂਦੇ, ਵਿਦਆਊਟ ਰਿਕਾਰਡ, ਸਿਰਫ ਫੈਕਟਸ ਸੁਣਦੇ ਕੋਰਟ ਨੇ ਅਰੈਸਟ ਸਟੇ ਕਰਤੀ।
ਅੱਛਾ, ਰਾਣਾ ਜੀ ਨੇ ਵੀ ਇੱਕ ਇੰਟਰਸਟਿੰਗ ਗੱਲ ਇਹ ਕੀਤੀ ਕਿ ਦੱਸਦੇ ਹਾਂ, ਦੱਸਦੇ ਹਾਂ, ਹੋਰ ਵੀ ਪਰਚੇ ਦੇਣਗੇ। ਮਤਲਬ ਕੀ ਹੈ, ਇਹਦਾ ਕੋਈ ਹਿੰਟ ਹੈ ਜਾਂ ਕੀ ਕਹਿਣਾ ਕੀ ਚਾਹ ਰਹੇ?
ਇਹਦੇ ਬਾਰੇ ਤਾਂ ਰਾਣਾ ਜੀ ਦੱਸ ਸਕਦੇ, ਲੇਕਿਨ ਅਸੀਂ ਲੀਗਲ ਟੀਮ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਇਨ ਕੇਸ ਅਗਰ ਕੋਈ ਐਸੀ ਚੀਜ਼ ਹੋਈ ਹੈ ਤਾਂ ਅੱਜ ਤੱਕ ਵੀ ਜਸਟਿਸ ਪ੍ਰੀਵੇਲ ਹੋਇਆ, ਅੱਗੇ ਵੀ ਹੋਏਗਾ। ਅਸੀਂ ਹਮੇਸ਼ਾ ਹੀ ਲੀਗਲ ਟੀਮ ਜੋ ਨਾਲ ਖੜੀ ਹੈ, ਕੋਰਟਸ ਨੇ ਹਮੇਸ਼ਾ ਹੀ ਅੱਛੇ ਫੈਸਲੇ ਕੀਤੇ ਹੈ, ਸ਼ੁਰੂ ਤੋਂ ਕਰਤੇ ਹੈ, ਇਸ ਵਾਰ ਵੀ ਕੀਤੇ ਹੈ। ਸੋ ਅੱਗੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਗਰ ਕੋਈ ਐਸੀ ਚੀਜ਼ ਹੋਏਗੀ ਤਾਂ ਜਸਟਿਸ ਪ੍ਰੀਵੇਲ ਹੋਏਗਾ।